ਬੀਜੇਪੀ ਪਾਰਟੀ ਜਿੰਦਾਬਾਦ। ਖੰਨਾ ਸਾਹਿਬ ਜਿੰਦਾਬਾਦ।
ਅਵਤਾਰ ਸਿੰਘ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਭਾਰਤ ਮਾਤਾ ਕੀ।
ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਸ਼੍ਰੀ ਅਵਿਨਾਸ਼ ਰਾਏ ਖੰਨਾ ਜੀ ਅੱਜ ਪਿੰਡ ਮਹਿਰਮਪੁਰ ਵਿਖੇ ਸ਼੍ਰੀ ਕਰਤਾਰ ਸਿੰਘ ਲੇਹਲ ਜੀ ਦੇ ਗ੍ਰਹਿ ਵਿਖੇ ਪਹੁੰਚੇ। ਇਸ ਮੌਕੇ ਉਹਨਾਂ ਨੇ ਕਿਹਾ ਕਿ ਜੋ ਭਾਰਤੀ ਜਨਤਾ ਪਾਰਟੀ ਹੈ, ਉਹ ਪਿੰਡਾਂ ਦੇ ਵਿੱਚ ਵੀ ਆਪਣਾ ਆਧਾਰ ਬਣਾ ਰਹੀ ਹੈ ਔਰ ਉਹਨਾਂ ਦਾ ਭਰਵਾਂ ਸਵਾਗਤ ਕਰਦੇ ਹੋਏ ਕਰਤਾਰ ਸਿੰਘ ਲੇਹਲ ਨੇ ਕਿਹਾ ਕਿ ਜੋ ਕਮੀ ਪਿੰਡਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸੀ, ਉਸ ਨੂੰ ਦੂਰ ਕੀਤਾ ਜਾਵੇਗਾ ਔਰ ਪਿੰਡਾਂ ਦੇ ਵਿੱਚ ਵੀ ਵੱਡਾ ਵੋਟ ਬੈਂਕ ਭਾਰਤੀ ਜਨਤਾ ਪਾਰਟੀ ਆਪਣਾ ਬਣਾਉਣ ਜਾ ਰਹੀ ਹੈ, ਕਿਉਂਕਿ ਪਹਿਲਾਂ ਭਾਰਤੀ ਜਨਤਾ ਪਾਰਟੀ ਦਾ ਜੋ ਅਲਾਇੰਸ ਸੀ, ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੀ, ਪਰ ਹੁਣ ਇਸ ਵਾਰੀ ਪਾਰਲੀਮੈਂਟਰੀ ਇਲੈਕਸ਼ਨਾਂ ਦੇ ਵਿੱਚ ਉਹ ਇਕੱਲੇ ਲੜਨ ਜਾ ਰਹੇ ਨੇ ਔਰ ਪਿੰਡਾਂ ਦੇ ਵਿੱਚ ਵੀ ਉਹ ਵੱਡਾ ਬਹੁਮਤ ਲੈ ਕੇ ਇਸ ਵਾਰੀ ਪਾਰਲੀਮੈਂਟ ਵੋਟਾਂ ਚੋਣਾਂ ਦੇ ਵਿੱਚ ਇੱਕ ਵੱਡੀ ਜਿੱਤ ਪ੍ਰਾਪਤ ਕਰਨਗੇ। ਆਓ ਸੁਣਾਉਂਦੇ ਹਾਂ ਤੁਹਾਨੂੰ ਕਰਤਾਰ ਸਿੰਘ ਲੇਹਲ ਜੀ ਨੇ ਕੀ ਕਿਹਾ।
ਤੁਸੀਂ ਦੇਖ ਰਹੇ ਹੋ Punjab 78 TV। ਅਸੀਂ ਪਹੁੰਚੇ ਹਾਂ ਇਸ ਵੇਲੇ ਬੰਗਾ ਬਲਾਕ ਦੇ ਪਿੰਡ ਮਹਿਰਮਪੁਰ ਵਿਖੇ, ਜਿੱਥੇ ਦੇ ਇੱਕ NRI ਸਰਦਾਰ ਕਰਤਾਰ ਸਿੰਘ ਜੀ ਲੇਹਲ, ਜੋ ਕਿ ਭਾਰਤੀ ਜਨਤਾ ਪਾਰਟੀ ਦੇ ਨਾਲ ਉਹਨਾਂ ਦਾ ਇੱਕ ਡੂੰਘਾ ਸੰਬੰਧ ਹੈ ਔਰ ਜਦੋਂ ਇਹ ਬਾਹਰਲੇ ਮੁਲਕ ਦੇ ਵਿੱਚ, ਜਿੱਦਾਂ ਕਿ ਡੈਨਮਾਰਕ ਦੇ ਰਹਿਣ ਦੇ NRI ਨੇ ਔਰ ਉੱਥੇ ਇਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਸਾਹਿਬ ਉੱਥੇ ਪਹੁੰਚੇ ਸਨ, ਉੱਥੇ ਵੀ ਇਹਨਾਂ ਨੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨਾਲ ਵੀ ਮੁਲਾਕਾਤ ਕੀਤੀ ਸੀ। ਗੱਲ ਕਰਾਵਾਂਗੇ ਤੁਹਾਡੀ ਸਰਦਾਰ ਕਰਤਾਰ ਸਿੰਘ ਲੇਹਲ ਜੀ ਨਾਲ। ਲੇਹਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਜੀ ਸਾਡੇ ਬੰਗਾ ਹਲਕੇ ਦੇ ਜਿਹੜੇ ਬਹੁਤ ਹੀ ਮਸ਼ਹੂਰ ਚੈਨਲ ਨੇ, ਇਹਨਾਂ ਦਾ ਮੈਂ ਧੰਨਵਾਦ ਕਰਦਾ ਕਿ ਸਾਡੇ ਪਿੰਡ ਅੱਜ ਮਹਿਰਮਪੁਰ ਆਏ ਨੇ ਤੇ ਸਾਨੂੰ ਆਪਣਾ ਪੱਖ ਰੱਖਣ ਦਾ ਮੌਕਾ ਬਖਸ਼ਿਆ ਜੀ। ਤੇ ਮੈਂ ਨਾਲ ਹੀ ਨਾਲ ਆਪਣੇ ਬੇਨਤੀ ਕਰਦਾ ਕਿ ਚੈਨਲ ਦੇ ਜ਼ਰੀਏ ਆਪਣੇ ਪਿੰਡ ਵਾਸੀਆਂ ਨੂੰ, ਹਲਕਾ ਨਿਵਾਸੀਆਂ ਨੂੰ ਕਿ ਅੱਜ ਸਾਡੇ ਪਿੰਡ ਮਹਿਰਮਪੁਰ ਦੇ ਵਿੱਚ ਮੇਰੇ ਘਰ ਦੇ ਵਿੱਚ ਸਾਡੇ ਜਿਹੜੇ ਪਹਿਲਾਂ ਰਾਜ ਸਭਾ ਮੈਂਬਰ ਰਹਿ ਚੁੱਕੇ ਨੇ, ਗੜ੍ਹਸ਼ੰਕਰ ਤੋਂ ਸਾਬਕਾ MLA ਨੇ ਸ਼੍ਰੀ ਅਵਿਨਾਸ਼ ਰਾਏ ਖੰਨਾ ਜੀ, BJP ਦੇ ਸੀਨੀਅਰ ਆਗੂ ਨੇ, ਤੇ ਉਹਨਾਂ ਦੇ ਨਾਲ ਪ੍ਰਧਾਨ ਸਾਹਿਬ ਬਜਾਜ ਜੀ, ਹਿੰਮਤ ਤੇਜਪਾਲ ਜੀ ਤੇ ਹੋਰ ਮੇਰੇ ਪਿੰਡ ਦੇ ਮੋਹਤਬਰ ਸੱਜਣ ਇੱਥੇ ਇਕੱਠ ਹੋਇਆ ਸੀ। ਤੇ ਅਸੀਂ ਛੋਟੀ ਜਿਹੀ ਇੱਕ ਵਰਕਰ ਰੈਲੀ ਕੀਤੀ ਸੀ, ਜਿਹੜਾ ਕਿ ਇੱਕ ਸਾਡੀ ਪਾਰਟੀ ਦਾ ਹੁਕਮ ਹੋਇਆ ਕਿ ਪਿੰਡਾਂ ਦੇ ਵਿੱਚ ਰੈਲੀ ਕਰਿਆ, ਹਰ ਇੱਕ ਪਿੰਡ ਨੂੰ ਪਾਰਟੀ ਨੇ ਜੋੜਿਆ ਜਾਵੇ। ਤੇ ਉਹਦੇ ਸੰਬੰਧ ਵਿੱਚ ਖੰਨਾ ਜੀ ਆਏ ਸੀ ਤੇ ਬਹੁਤ ਵਧੀਆ ਪ੍ਰੋਗਰਾਮ ਰਿਹਾ। ਤੇ ਖੰਨਾ ਜੀ ਨੇ ਤੇ ਅਸੀਂ ਸਾਡੇ ਓਵਰਸੀਜ਼ BJP ਵੱਲੋਂ ਅਸੀਂ ਦੱਸਿਆ ਆਪਣੇ ਪਿੰਡ ਵਾਸੀਆਂ ਨੂੰ ਕਿ ਕਿਵੇਂ BJP party ਇੱਕ ਸਿੱਖਾਂ ਪ੍ਰਤੀ ਇਨਸਾਫ ਦੇ ਰਹੀ ਆ ਤੇ ਸਾਡੇ ਸਿੱਖਾਂ ਦੇ ਓਵਰਸੀਜ਼ 'ਚ ਜਿਹੜੇ ਮਸਲੇ ਐਮਬੈਸੀਆਂ 'ਚ ਪਏ ਹੁੰਦੇ ਨੇ, ਉਹ ਜਲਦੀ ਤੋਂ ਜਲਦੀ ਹੱਲ ਕਰਵਾ ਰਹੀ ਆ ਤੇ ਨਾਲ ਦੀ ਨਾਲ ਕਿਵੇਂ ਹੀ ਪੰਜਾਬ ਨੂੰ ਤਰੱਕੀਆਂ ਵੱਲ ਲਿਆਉਣ ਲਈ BJP ਪਿੰਡ ਪੱਧਰ ਤੇ ਜਾ ਕੇ ਹੁਣ ਆਪਣੇ ਪ੍ਰੋਗਰਾਮ ਉਲੀਕ ਰਹੀ ਆ ਜੀ।
ਲੇਹਲ ਸਾਹਿਬ, ਜੇ ਗੱਲ ਕਰੀਏ ਜਿਸ ਤਰ੍ਹਾਂ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਉਹਦਾ ਪਿੰਡਾਂ ਦੇ ਵਿੱਚ ਆਧਾਰ ਕਹਿੰਦੇ ਬਹੁਤ ਘੱਟ ਸੀਗਾ ਔਰ ਦਿਨੋਂ ਦਿਨ ਹੀ ਵੱਧ ਰਿਹਾ ਹੈ, ਜਿਸ ਤਰ੍ਹਾਂ ਕਿ ਪਤਾ ਲੱਗਾ। ਤੁਹਾਨੂੰ ਕਿੱਦਾਂ BJP ਨਾਲ ਇੰਨਾ ਪਿਆਰ ਪਿਆ ਜੀ?
ਮੈਂ ਤਾਂ ਬਹੁਤ ਲੰਮੇ ਸਮੇਂ ਤੋਂ BJP party ਨਾਲ ਜੁੜਿਆ ਹੋਇਆ ਹਾਂ। ਅਸਲ 'ਚ ਸੱਚਾਈ ਇਹ ਆ, ਸਾਡਾ BJP ਤੇ ਅਕਾਲੀ ਦਲ ਦਾ ਗੱਠਜੋੜ ਰਿਹਾ ਬਹੁਤ ਸਾਲ ਤੇ ਅਕਾਲੀ ਦਲ ਨੇ ਸੱਤਾ ਵੀ ਮਾਣੀ BJP ਦੇ ਸਿਰ ਤੇ, ਵਰਕਰਾਂ ਦੇ ਸਿਰ ਤੇ। ਤੇ ਜਿਹੜੇ ਸਾਡੇ ਅਕਾਲੀ ਦਲ ਪਾਰਟੀ ਦੇ ਪ੍ਰਧਾਨ ਹੁੰਦੇ ਸੀ ਵੱਡੇ ਬਾਦਲ ਸਾਹਿਬ, ਛੋਟੇ ਬਾਦਲ ਸਾਹਿਬ, ਇਹ ਜਦੋਂ ਦਿੱਲੀ ਜਾ ਕੇ ਸਾਡੇ ਸੀਨੀਅਰ ਲੀਡਰਸ਼ਿਪ ਨੂੰ ਮਿਲਦੇ ਸਨ ਤਾਂ ਇੱਕੋ ਗੱਲ ਕਹਿ ਦਿੰਦੇ ਸੀ, ਪਿੰਡ ਸਾਨੂੰ ਸੰਭਾਲ ਦਿਓ, ਪਿੰਡਾਂ ਵਿੱਚ ਅਸੀਂ ਪਾਰਟੀਆਂ ਮਜ਼ਬੂਤ ਕਰਦੇ ਹਾਂ ਤੇ ਸ਼ਹਿਰਾਂ ਦੇ ਵਿੱਚ ਤੁਸੀਂ ਪਾਰਟੀ ਮਜ਼ਬੂਤ ਕਰੋ। ਸਾਨੂੰ ਪਿੰਡਾਂ ਦੇ ਵਿੱਚ ਜਾਣ ਦਾ ਮੌਕਾ ਹੀ ਨਹੀਂ ਸੀ ਦਿੰਦੇ ਸਾਡੀ ਲੀਡਰਸ਼ਿਪ ਨੂੰ। ਤੇ ਜੇ ਕਿਤੇ ਸਾਡੀ ਬੀਜੇਪੀ ਲੀਡਰਸ਼ਿਪ ਨੇ ਸਾਡੇ ਜ਼ਿਲ੍ਹਾ ਪ੍ਰਧਾਨ, ਹਲਕਾ ਪ੍ਰਧਾਨ ਜਾਂ ਪੰਜਾਬ ਤੋਂ ਪ੍ਰਧਾਨ ਕਿਸੇ ਸਿੱਖ ਭਾਈਚਾਰੇ ਤੋਂ ਨੁਮਾਇੰਦਗੀ ਕਰਦੇ ਆਗੂ ਦਾ ਨਾਮ ਭੇਜ ਦੇਣਾ, ਤੇ ਇਹਨਾਂ ਨੇ ਕਹਿ ਦੇਣਾ ਕਿ ਨਹੀਂ, ਨਹੀਂ, ਨਹੀਂ ਜੀ, ਤੁਸੀਂ ਤੇ ਸਾਨੂੰ ਮੌਕਾ ਦਿਓ, ਅਸੀਂ ਸਿੱਖ ਪਾਰਟੀ ਦੀ ਅਗਵਾਈ ਕਰਦੇ ਹਾਂ ਤੇ ਤੁਸੀਂ ਆਪਣਾ ਜਿਹੜਾ ਆ ਸ਼ਹਿਰੀ ਹਲਕੇ ਨੂੰ ਸਾਂਭੋ। ਸੋ ਹੁਣ ਸਾਨੂੰ ਆ 2022 ਦੀ ਇਲੈਕਸ਼ਨ ਤੋਂ ਬਾਅਦ ਦੇ ਵਿੱਚ ਪਿੰਡਾਂ ਵਿੱਚ ਪਾਰਟੀ ਦੇ ਸੀਨੀਅਰ ਲੀਡਰ ਨੂੰ, ਵਰਕਰਾਂ ਨੂੰ ਜਾਣ ਦਾ ਮੌਕਾ ਮਿਲਿਆ ਆ। ਤੇ ਉਸ ਦਾ ਜਿਹੜਾ ਨਤੀਜਾ ਆ, ਜਦੋਂ ਪਿਛਲੇ ਸਾਲ ਲੋਕ ਸਭਾ ਹਲਕਾ ਹੋਈ ਆ ਜਲੰਧਰ ਤੋਂ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅਕਾਲੀ ਦਲ ਦੇ ਨਾਲੋਂ ਤੇ ਸਭ ਤੋਂ ਵੱਧ ਰੁਝਾਨ ਜਿਹੜਾ ਆ ਬੀਜੇਪੀ ਦੇ ਕੈਂਡੀਡੇਟ ਦੇ ਹੱਕ 'ਚ ਰਿਹਾ, ਅਟਵਾਲ ਸਾਹਿਬ ਦੇ ਹੱਕ 'ਚ ਰਿਹਾ, ਕਿ ਅਕਾਲੀ ਦਲ ਬਾਦਲ ਪਾਰਟੀ ਜਿਹੜੀ ਕਿ ਇੱਕ Punjab ਵਿੱਚ ਸਿੱਖਾਂ ਦੀ ਧਾਰਮਿਕ ਪਾਰਟੀ ਕਹਾਉਂਦੀ ਹੋਵੇ, ਜਥੇਬੰਦ ਹਰ ਸਿੱਖਾਂ ਦਾ ਮਸਲਾ ਚੁੱਕਦੀ ਰਹੀ ਹੋਵੇ, ਤੇ ਉਸ ਪਾਰਟੀ ਦੇ ਵੋਟ ਘਟੀ ਆ ਤੇ ਸਾਡੀ ਪਾਰਟੀ ਜਿਹੜੀ ਆ ਦੋ ਹਲਕਿਆਂ ਚੋਂ, ਜਲੰਧਰ ਲੋਕ ਸਭਾ ਹਲਕਾ ਤੋਂ ਜਿੱਤ ਕੇ ਗਈ ਸੀ। ਸੋ ਉਸ ਤੋਂ ਬਾਅਦ ਜੇ ਆਪਾਂ ਸੰਗਰੂਰ ਦੀ ਇਲੈਕਸ਼ਨ ਕਰੀਏ, ਜਦੋਂ ਭਗਵੰਤ ਮਾਨ ਸਾਹਿਬ ਸੀਐਮ ਬਣ ਗਏ ਆ, ਜੇ ਸੰਗਰੂਰ ਜਦੋਂ ਲੋਕ ਸਭਾ ਇਲੈਕਸ਼ਨ ਹੋਈ ਆ, ਉਸ ਦੇ ਵਿੱਚ ਵੀ ਸਾਡੇ ਇੱਕ ਸਰਦਾਰ ਕੇਵਲ ਸਿੰਘ ਢਿੱਲੋਂ ਜੀ ਕੈਂਡੀਡੇਟ ਸਨ ਬੀਜੇਪੀ ਵੱਲੋਂ, ਤਾਂ ਉਹ ਜਿਹੜੇ ਅਕਾਲੀ ਦਲ ਦੇ ਕੈਂਡੀਡੇਟ ਸੀ ਉਸ ਦੇ ਨਾਲੋਂ ਵੱਧ ਵੋਟ ਲੈ ਕੇ ਗਈ ਸੀ। ਸੋ ਇਸ ਤੋਂ ਸਾਫ਼ ਪਤਾ ਲੱਗਦਾ ਕਿ ਸਾਡੀ ਪਾਰਟੀ ਪਿੰਡਾਂ ਵਿੱਚ ਜਾ ਰਹੀ ਆ। ਵਰਕਰ ਜਿਹੜੇ ਆ ਉਹ ਜਿਹੜੇ ਉਦਾਸ ਬੈਠੇ ਸਨ ਕਿ ਸਾਡੀ ਬਾਂਹ ਫੜਨ ਵਾਲਾ ਕੋਈ ਲੀਡਰ ਆਵੇ, ਤਾਂ ਹੁਣ ਵਰਕਰ ਬਹੁਤ ਖੁਸ਼ ਨੇ। ਤੇ ਤੁਸੀਂ ਸਾਡੇ ਪਿੰਡ ਅੱਜ ਦੇਖ ਲਿਆ ਕਿੰਨਾ ਇਕੱਠ ਹੋਇਆ ਸੀ, ਤੇ ਹੋਰ ਵੀ ਆਲੇ ਦੁਆਲੇ ਪਿੰਡਾਂ ਦੇ ਵਿੱਚ ਜਿਹੜਾ ਆ ਬੀਜੇਪੀ ਦੇ ਵਰਕਰ ਜਿਹੜੇ ਆ ਉਹ ਉਤਸ਼ਾਹ ਨਾਲ ਪਾਰਟੀ ਜੁਆਇਨ ਕਰ ਰਹੇ ਆ ਤੇ ਮੋਦੀ ਸਾਹਿਬ ਦੀ ਤਰੱਕੀ ਲਈ, ਦੇਸ਼ ਲਈ ਤਰੱਕੀ ਲਈ, ਬੀਜੇਪੀ ਪਾਰਟੀ ਤਰੱਕੀ ਲਈ ਦਿਨ ਪਰ ਦਿਨ ਕੰਮ ਕਰ ਰਹੇ ਆ ਜੀ।
ਇਹ ਕਰਤਾਰ ਸਿੰਘ ਜੀ, ਜਿੱਦਾਂ ਤੁਸੀਂ ਆਪ ਹੀ ਦੱਸਿਆ ਬਈ ਪਹਿਲਿਆਂ ਸਮਿਆਂ ਦੇ ਵਿੱਚ ਜਦੋਂ ਤੁਹਾਡਾ ਅਲਾਇੰਸ ਸੀਗਾ ਅਕਾਲੀ ਦਲ ਦੇ ਨਾਲ ਔਰ ਅਕਾਲੀ ਦਲ ਪਿੰਡਾਂ ਦਾ ਮੋਰਚਾ ਸੰਭਾਲਦੀ ਸੀ ਔਰ ਬੀਜੇਪੀ ਸ਼ਹਿਰਾਂ ਦਾ ਮੋਰਚਾ ਸੰਭਾਲਦੀ ਸੀ, ਜਦੋਂ ਤੁਸੀਂ ਕੋਈ, ਜਿੱਦਾਂ ਤੁਸੀਂ ਗੱਲ ਕੀਤੀ ਹੈ, ਸਿੱਖ ਨੁਮਾਇੰਦੇ ਨੂੰ ਵੀ ਆਪਣੇ ਵੱਲੋਂ ਅੱਗੇ ਕਰਨ ਦੀ ਕੋਸ਼ਿਸ਼ ਕਰਦੇ ਸੀ, ਉਹਨਾਂ ਦਾ ਇਹ ਕਹਿਣਾ ਹੁੰਦਾ ਸੀ ਬਈ ਜਿਸ ਤਰ੍ਹਾਂ ਤੁਸੀਂ ਦੱਸਿਆ ਬਈ ਉਹ ਅਕਾਲੀ ਦਲ ਦੇ ਵਿੱਚ ਹੀ ਪਿੰਡਾਂ ਦਾ ਮੋਰਚਾ ਸੰਭਾਲਦੇ ਸੀ। ਹੁਣ ਕੀ ਸਮਝਦੇ ਹੋ, ਜਿਸ ਤਰ੍ਹਾਂ ਕਿ ਸਾਡਾ ਵਿਧਾਨ ਸਭਾ ਹਲਕਾ ਬੰਗਾ ਆ ਔਰ ਪਾਰਲੀਮਾਨੀ ਹਲਕਾ ਅਨੰਦਪੁਰ ਸਾਹਿਬ, ਇਹਦੇ ਵਿੱਚ ਮੇਜਰ ਪਿੰਡਾਂ ਦਾ ਹੀ ਵੋਟਰ ਜ਼ਿਆਦਾ ਆ, ਸ਼ਹਿਰਾਂ ਦਾ ਵੋਟਰ ਘੱਟ ਆ। ਕਿਸ ਤਰ੍ਹਾਂ ਇਸ ਨੂੰ ਤੁਸੀਂ ਸੰਭਾਲੋਗੇ ਔਰ ਕਿਸ ਤਰ੍ਹਾਂ ਇਹ ਅਨੰਦਪੁਰ ਸਾਹਿਬ ਦੀ ਜੇ ਗੱਲ ਕਰ ਲਈਏ, ਕਿਸ ਤਰ੍ਹਾਂ ਮੋਰਚਾ ਫਤਿਹ ਕਰੋਗੇ?
ਦੇਖੋ, ਇਹਦਾ ਇੱਕ ਮੈਂ ਐਗਜ਼ਾਮਪਲ ਦਿੰਦਾ। 2014 ਸਾਡੇ ਚੰਦੂਮਾਜਰਾ ਸਾਹਿਬ ਇੱਥੋਂ ਐਮਪੀ ਜਿੱਤੇ ਸੀ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਤੋਂ, ਤੇ ਬੰਗਾ ਹਲਕੇ ਤੋਂ ਉਹਨਾਂ ਦੇ ਲਗਭਗ ਸਾਰੇ ਪਿੰਡਾਂ ਚੋਂ ਹਾਰ ਹੋਈ ਸੀ, ਸਿਰਫ ਚਾਰ ਕੁ ਪੰਜ ਪਿੰਡ ਸੀ ਜਿੱਥੋਂ ਚੰਦੂਮਾਜਰਾ ਜਿੱਤ ਹਾਸਲ ਕਰਕੇ ਗਏ ਸੀ। ਉਹਨਾਂ ਦੇ ਵਿੱਚੋਂ ਇੱਕ ਪਿੰਡ ਮੇਰਾ ਇਹ ਮਹਿਰਮਪੁਰ ਸੀ, ਅਸੀਂ ਬੂਥ ਵੀ ਲਾਏ ਸਪੈਸ਼ਲ ਡੈਨਮਾਰਕ ਤੋਂ ਆ ਕੇ। ਸੋ ਆ 2022 ਦੀ ਵਿਧਾਨ ਸਭਾ ਦੀ ਗੱਲ ਕਰ ਲਈਏ ਤੇ ਇੱਥੋਂ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਕੈਂਡੀਡੇਟ ਨੂੰ ਇੱਥੋਂ ਹਾਰ ਮਿਲੀ ਆ।
ਸੋ ਕਹਿਣ ਦਾ ਮਤਲਬ ਆ ਕਿ ਜਿਹੜਾ ਪਹਿਲਾਂ ਜੋ ਹੋ ਗਿਆ ਹੋ ਗਿਆ ਤੇ ਉਹ ਸਮਝੌਤਾ ਸੀ ਸਾਡਾ, ਅਸੀਂ ਥੋੜ੍ਹਾ ਭੁਲੇਖੇ ਸੀ ਤੇ ਹੁਣ ਸਾਡਾ ਅਲਾਇੰਸ ਟੁੱਟ ਚੁੱਕਾ ਤੇ ਸਾਡੀ ਸੀਨੀਅਰ ਬੀਜੇਪੀ ਜਿਹੜੀ ਓਵਰਸੀਜ਼ ਦੀ ਬੀਜੇਪੀ ਲੀਡਰਸ਼ਿਪ ਹੈ, ਉਹਨਾਂ ਨੂੰ ਵੀ ਕਿਹਾ ਕਿ ਪਿੰਡਾਂ ਦੇ ਵਿੱਚ ਜਾ ਕੇ ਆਪਣੇ ਆਪਣੇ ਹਲਕੇ 'ਚ ਪ੍ਰਚਾਰ ਕਰੋ, ਪਾਰਟੀ ਲਈ ਪ੍ਰਚਾਰ ਕਰੋ। ਤੇ ਜਿਹੜੇ ਕਈ ਲੀਡਰ ਨੇ ਅਕਾਲੀ ਦਲ ਦੇ, ਉਹ ਕਹਿ ਦਿੰਦੇ ਆ ਜੀ ਸਾਡਾ ਬੀਜੇਪੀ ਨਾਲ ਗੱਠਜੋੜ ਹੋ ਰਿਹਾ। ਉਹ ਸਾਡੇ ਵਰਕਰਾਂ ਨੂੰ ਅਸਲ ਦੇ ਵਿੱਚ ਭੁਲੇਖੇ 'ਚ ਰੱਖਦੇ ਆ ਕਿ ਇਹਨਾਂ ਦੇ ਵਰਕਰ ਸ਼ਸ਼ੋਪੰਜੀ 'ਚ ਹੋ ਕੇ ਜਿਹੜੇ ਆ ਉਹ ਸਾਡੇ ਨਾਲ ਹੀ ਜੁੜੇ ਰਹਿਣ। ਤੇ ਉਸ ਤੋਂ ਬਾਅਦ ਦੇ ਵਿੱਚ ਇੱਕ ਮੈਂ ਬੇਨਤੀ ਕਰੂੰਗਾ, ਜਦੋਂ ਸਾਡੇ ਮੋਦੀ ਸਾਹਿਬ ਜਰਮਨ ਗਏ ਸੀ ਤੇ ਡੈਨਮਾਰਕ ਗਏ ਸੀ, ਤਾਂ ਉਸ ਦੇ ਵਿੱਚ ਜਿਹੜੇ ਮੈਂ ਵੀ ਉਹਨਾਂ ਨੂੰ, ਮੈਨੂੰ ਵੀ ਮਿਲਣ ਦਾ ਮੌਕਾ ਮਿਲਿਆ। ਮੈਂ ਇੱਕ ਨਾਰਮਲ ਪਿੰਡ ਦਾ ਰਹਿਣ ਵਾਲਾ ਆਮ ਜਿਹਾ ਇਨਸਾਨ ਆ ਕਿ ਮੇਰੀ ਚੰਗੀ ਕਿਸਮਤ ਕਿ ਮੈਂ ਆਪਣੇ ਦੇਸ਼ ਦੇ ਰਾਜੇ ਨੂੰ ਮਿਲਿਆ। ਤੇ ਉਹਨਾਂ ਨੇ ਵੀ ਇਹੀ ਅਸੀਂ ਬੇਨਤੀ ਕੀਤੀ ਸੀ ਕਿ ਸਾਨੂੰ ਆਸ਼ੀਰਵਾਦ ਚਾਹੀਦਾ ਆ ਕਿ ਮੈਂ ਜੇ ਆਪਣੀ ਗੱਲ ਕਰਾਂ, ਮੇਰਾ ਕੋਈ ਇੱਥੇ ਬਿਜ਼ਨਸ ਨਹੀਂ ਹੈ, ਨਾ ਮੇਰਾ ਕੋਈ ਫਾਈਨੈਂਸ ਦਾ ਕੰਮ ਆ, ਨਾ ਮਾਈਨਿੰਗ ਦਾ ਆ, ਨਾ ਕੋਈ ਪ੍ਰਾਪਰਟੀ ਦਾ ਕੰਮ ਆ, ਵੀ ਇੱਕ ਦੇਸ਼ ਦੀ ਸੇਵਾ ਲਈ, ਪਾਰਟੀ ਲਈ ਜੁੜੇ ਹੋਏ ਆ। ਤਾਂ ਉਹਨਾਂ ਨੇ ਆਸ਼ੀਰਵਾਦ ਦਿੱਤਾ ਸੀ ਕਿ ਪਹਿਲਾਂ ਤੁਸੀਂ ਕਹਿੰਦੇ ਹੁੰਦੇ ਸੀ ਕਿ ਪੰਜਾਬ ਦੇ ਜਿੰਨੇ ਵਰਕਰ ਸੀ, ਸਾਨੂੰ ਅਕਾਲੀ ਦਲ ਨਾਲ ਸਮਝੌਤਾ ਤੋੜੋ ਤੇ ਸਾਨੂੰ ਮੌਕਾ ਦਿਓ ਪਾਰਟੀ ਲਈ ਕੰਮ ਕਰਨ ਦਾ, ਹੁਣ ਤੁਹਾਨੂੰ ਖੁੱਲ੍ਹਾ ਮੌਕਾ ਦੇ ਦਿੱਤਾ, ਹੁਣ ਦਿਨ ਰਾਤ ਇੱਕ ਕਰ ਦਿਓ। ਤਾਂ ਅਸੀਂ ਵੀ ਉਹਨਾਂ ਨਾਲ ਇਹ ਵਾਅਦਾ ਕੀਤਾ ਸੀ ਵੀ ਅਸੀਂ ਜੇ 5 ਘੰਟੇ ਦਿਨ 'ਚ ਪਾਰਟੀ ਲਈ ਕੰਮ ਕਰਦੇ ਸੀ ਸੋਸ਼ਲ ਮੀਡੀਆ ਤੇ ਜਾਂ ਕਿਵੇਂ ਵੀ, ਹੁਣ ਅਸੀਂ ਡਬਲ ਟਾਈਮ ਦੇਵਾਂਗੇ। ਸੋ ਦੇਖੀ ਜਾਇਓ ਤੁਸੀਂ ਆਉਣ ਵਾਲੀ ਲੋਕ ਸਭਾ ਹਲਕਾ ਦੀਆਂ ਵੋਟਾਂ ਵਿੱਚ ਇਸ ਸਾਲ ਜਿਹੜੀਆਂ ਆ ਰਹੀਆਂ ਮੂਹਰੇ, ਤੇ ਉਸ ਤੋਂ ਬਾਅਦ 2027 ਦੇ ਵਿੱਚ ਚੋਣ ਜਿਹੜੇ ਨਤੀਜੇ ਉਹ ਵੱਖਰੇ ਹੋਣਗੇ। ਉਹਦੀ ਸਾਫ਼ ਐਗਜ਼ਾਮਪਲ ਆ ਵੀ ਸਾਡੀ ਵੋਟ ਪ੍ਰਤੀਸ਼ਤ ਜਿਹੜੀ ਆ ਹੁਣ ਵੱਧਦੀ ਜਾ ਰਹੀ ਆ। 2017 ਸਾਡੀ ਵੋਟ ਪਰਸੈਂਟ ਬਹੁਤ ਘਟੀ ਸੀ, ਇਸ ਕਰਕੇ ਕਿ ਸਾਡਾ ਅਕਾਲੀ ਦਲ ਬਾਦਲ ਪਾਰਟੀ ਦੇ ਨਾਲ ਸਮਝੌਤਾ ਸੀ, ਸਮਝੌਤਾ ਟੁੱਟ ਗਿਆ। 2022 ਚ ਵੱਧ ਗਈ ਆ, ਹੁਣ ਵੱਧ ਜਾਊਗੀ 2024 ਦੇ ਵਿੱਚ, 2027 ਚ ਵੀ ਵੱਧ ਜਾਊ। ਅਸੀਂ ਤਾਂਹ ਨੂੰ ਜਾ ਰਹੇ ਹਾਂ ਤੇ ਅਕਾਲੀ ਦਲ ਜ਼ਰੂਰ ਥੱਲੇ ਜਾਊਗਾ, ਬਸ ਇੰਨਾ ਹੀ ਕਹਾਂਗਾ ਜੀ।
ਇਹ ਸਭ ਜੇ ਇੱਕ ਗੱਲ ਹੋਰ ਕਰੀਏ, ਜਿਸ ਤਰ੍ਹਾਂ ਤੁਸੀਂ ਓਵਰਸੀਜ਼ ਦੀ ਗੱਲ ਕਰ ਰਹੇ ਹੋ ਔਰ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਓਵਰਸੀਜ਼ ਦੇ ਨੁਮਾਇੰਦੇ ਵੀ ਹੋ, ਉਹਦੇ ਆਗੂ ਵੀ ਹੋ, ਅਹੁਦੇਦਾਰ ਵੀ ਹੋ, ਇਹ ਬਾਹਰਲੇ ਦੇਸ਼ਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਸਾਡੇ ਜਿਹੜੇ NRI ਨੇ ਕਿਸ ਤਰ੍ਹਾਂ ਦੇਖਦੇ ਆ?
ਬਾਹਰਲੇ ਦੇਖੋ ਜੀ, ਜਿਹੜੇ ਸਾਡੇ ਇੱਥੋਂ ਜਿਹੜਾ ਵਿਦੇਸ਼ ਮੰਤਰਾਲਾ, ਉੱਥੋਂ ਸਖਤ ਹੁਕਮ ਆ ਤੇ ਅਗਰ ਕਿਸੇ ਵੀ ਸਿੱਖ ਭਾਈਚਾਰੇ ਦਾ ਕੋਈ ਵੀ ਮਸਲਾ ਐਮਬੈਸੀਆਂ ਵਿੱਚ ਲਟਕਦਾ ਆ ਤਾਂ ਉਸ ਨੂੰ ਤੁਰੰਤ ਹੱਲ ਕੀਤਾ ਜਾਵੇ। ਦੇਖੋ, ਉਸ ਦੀ ਐਗਜ਼ਾਮਪਲ ਮੈਂ ਦੱਸ ਦਿੰਦਾ ਜੀ, 2024 ਦੇ ਵਿੱਚ ਮੋਦੀ ਸਰਕਾਰ ਬਣੀ ਆ। ਸਭ ਤੋਂ ਪਹਿਲਾਂ ਉਹਨਾਂ ਨੇ ਅਮਰੀਕਾ, ਕੈਨੇਡਾ ਤੋਂ ਔਨ ਅਰਾਈਵਲ ਵੀਜ਼ਾ ਸ਼ੁਰੂ ਕਰਵਾਇਆ ਅਮਰੀਕਾ ਤੋਂ, ਕਿ ਹਰ ਕੋਈ ਵਸਿੰਦਾ ਭਾਰਤੀ ਇੱਥੇ ਆ ਕੇ ਉੱਤਰ ਕੇ ਵੀਜ਼ਾ ਲੈ ਸਕਦਾ। ਮੇਰੇ ਪਿੰਡ ਦੇ ਕੁਝ ਬੰਦੇ ਸਨ ਜਿਹੜੇ ਕਿ ਕਿਸੇ ਮਜਬੂਰੀਆਂ ਕਰਕੇ ਉੱਥੇ ਸੰਨਿਆਸੀ ਪਨਾਹ ਲੈ ਕੇ ਪੱਕੇ ਹੋਏ ਸੀ, ਉਹ ਇੰਡੀਆ ਨਹੀਂ ਸੀ ਆ ਸਕਦੇ। ਸੋ ਮੋਦੀ ਸਰਕਾਰ ਬਣਨ ਤੋਂ ਬਾਅਦ ਹੀ ਉਹਨਾਂ ਦਾ ਪਿੰਡ ਆਉਣਾ ਜਾਣਾ ਹੋਇਆ। ਮੇਰੇ ਸਾਹਮਣੇ ਘਰ ਆ, ਐਗਜ਼ਾਮਪਲ ਤੁਸੀਂ ਕਿਤੇ ਜਾਂਚ ਵੀ ਕਰ ਸਕਦੇ ਹੋ ਕਿ 2014-15 ਦਾ ਚੋਣਾਂ ਉਹਨੇ ਸ਼ੁਰੂ ਕੀਤਾ। ਸੋ ਮੋਦੀ ਸਰਕਾਰ ਜਿਹੜੀ ਆ, ਦੇਖੋ ਇੱਕ ਐਗਜ਼ਾਮਪਲ ਹੋਰ ਆ, ਸਾਰੀਆਂ ਐਮਬੈਸੀਆਂ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਗੁਰਪੁਰਬ ਤੇ ਸਾਰੀਆਂ ਐਮਬੈਸੀਆਂ ਨੂੰ ਚਿੱਠੀ ਜਾਰੀ ਕੀਤੀ ਵਿਦੇਸ਼ ਮੰਤਰਾਲੇ ਨੇ, ਬੀਜੇਪੀ ਸਰਕਾਰ ਨੇ, ਕਿ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਦਾ ਗੁਰਪੁਰਬ ਮਨਾਇਆ ਜਾਵੇ। ਉਸ ਤੋਂ ਬਾਅਦ ਲਾਲ ਕਿਲ੍ਹੇ ਦੇ ਵਿੱਚ ਜਿਸ ਜਿਸ ਜਗ੍ਹਾ ਤੋਂ ਕਿਸੇ ਵਕਤ ਉਸ ਵੇਲੇ ਦੇ ਜ਼ਾਲਮ ਜਿਹੜੇ ਸੀ ਉਹ ਸਾਡੇ ਗੁਰੂ ਸਾਹਿਬ ਨੂੰ ਸ਼ਹੀਦੀ ਦਾ ਹੁਕਮ ਉਹਨੇ ਫਰਮਾਇਆ ਸੀ, ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ ਜਿਹੜੇ ਸਾਡੇ ਗੁਰੂ ਸਾਹਿਬ ਸੀ, ਤਾਂ ਉਸੇ ਲਾਲ ਕਿਲ੍ਹੇ ਤੇ ਸਾਡੀ ਬੀਜੇਪੀ ਸਰਕਾਰ ਨੇ ਗੁਰੂ ਸਾਹਿਬ ਦਾ ਗੁਰਪੁਰਬ ਮਨਾ ਕੇ ਗੁਰੂ ਸਾਹਿਬ ਦਾ ਇੱਕ ਦਿਹਾੜਾ ਮਨਾਇਆ ਤੇ ਸਮੁੱਚੇ ਹਿੰਦੁਸਤਾਨ ਨੂੰ ਦੱਸਿਆ ਕਿ ਸਾਡੇ ਗੁਰੂ ਸਾਹਿਬ ਨੇ, ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਜਿਨ੍ਹਾਂ ਨੇ ਸਾਡੇ ਕੌਮ ਦੀ, ਸਾਡੇ ਧਰਮ ਦੀ ਰੱਖਿਆ ਕੀਤੀ ਆ, ਤੇ ਇਹ ਹੁਣ ਸਰਕਾਰ ਬਦਲ ਚੁੱਕੀ ਆ ਜੀ। ਤੇ ਕਾਲੀ ਸੂਚੀ ਜਿਹੜੀ ਕਾਂਗਰਸ ਨੇ ਬਣਾਈ ਹੋਈ ਸੀ, ਉਹ ਖਤਮ ਕੀਤੀ ਆ। 84 ਦੇ ਜਿਹੜੇ ਦੰਗਾਕਾਰੀ ਸੀ, ਉਹਨਾਂ ਨੂੰ ਸਜ਼ਾ ਸੁਣਾਈਆਂ ਨੇ। ਤੋ ਹੁਣ ਵੀ ਪਾਰਟੀ ਕੰਮ ਕਰ ਰਹੀ ਆ। ਸੋ ਸਿੱਖਾਂ ਪ੍ਰਤੀ ਤਾਂ ਤੁਸੀਂ ਦੇਖਦੇ ਹੋ ਕਿ ਮੋਦੀ ਸਾਹਿਬ ਸਭ ਤੋਂ ਵੱਧ ਗ੍ਰਾਂਟ ਇੱਥੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਸੁਲਤਾਨਪੁਰ ਲੋਧੀ ਨੂੰ ਦੇ ਕੇ ਗਏ ਆ। ਔਰ ਜਿਹੜੇ ਕਾਂਗਰਸ ਦੇ ਕੈਂਡੀਡੇਟ ਨੇ ਉੱਥੇ ਕਪੂਰਥਲਾ ਹਲਕੇ ਤੋਂ ਨੇ, ਰਾਣਾ ਗੁਰਜੀਤ ਸਿੰਘ ਜੀ ਨੇ, ਆਪਣੇ ਨਵਤੇਜ ਚੀਮਾ ਜੀ ਨੇ। ਔਰ ਰਾਣਾ ਗੁਰਜੀਤ ਸਿੰਘ ਦੀ ਇੰਟਰਵਿਊ ਦੇਖ ਲਓ, ਹਰ ਵਕਤ ਕਹਿੰਦੇ ਨੇ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਗੁਰਪੁਰਬ ਉੱਤੇ ਕਰੋੜਾਂ ਦੀ ਗ੍ਰਾਂਟ ਆਈ ਆ, ਸਾਡਾ ਕੈਂਡੀਡੇਟ ਹੀ ਧੋਖਾ ਕਰ ਗਿਆ। ਮੈਂ ਤਾਂ ਨਹੀਂ ਕਹਿੰਦਾ ਨਾ, ਉਹ ਦੋ ਹੀ ਕਪੂਰਥਲੇ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਨੇ ਤੇ ਕਪੂਰਥਲੇ ਤੋਂ ਐਮਐਲਏ ਸਾਹਿਬ ਜਿਹੜੇ ਆ ਉਹ ਸੁਲਤਾਨਪੁਰ ਲੋਧੀ ਵਾਲੇ ਐਮਐਲਏ ਤੇ ਬਲੇਮ ਲਾਈ ਜਾਂਦੇ ਨੇ। ਉਹ ਦੋ ਹੀ ਕਾਂਗਰਸ ਪਾਰਟੀ ਦੇ ਆ। ਸੋ ਸਾਡੀ ਪਾਰਟੀ ਤਾਂ ਸਿੱਖਾਂ ਦੇ ਧਾਰਮਿਕ ਸਥਾਨਾਂ ਦੀ ਰੱਖਿਆ ਕਰਨ ਲਈ, ਉਹਨਾਂ ਦਾ ਪੂਰਾ ਸਤਿਕਾਰ ਲਈ ਪੂਰੀ ਵਚਨਬੱਧ ਹੈ ਜੀ।
ਇੱਕ ਆਖਰੀ ਗੱਲ ਜੇ ਹੋਰ ਕਰੀਏ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਪਾਰਲੀਮੈਂਟ ਇਲੈਕਸ਼ਨਾਂ ਵੀ ਬਿਲਕੁਲ ਨੇੜੇ ਆ ਗਈਆਂ ਨੇ, ਕੋਈ ਇਦਾਂ ਦਾ ਸੁਨੇਹਾ ਦਿਓ ਵੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਭਾਰਤੀ ਜਨਤਾ ਪਾਰਟੀ ਆਉਣ ਵਾਲੇ ਸਮੇਂ ਦੇ ਵਿੱਚ ਵੱਡੀਆਂ ਜਿੱਤਾਂ ਪ੍ਰਾਪਤ ਕਰੇਗੀ ਔਰ ਆਉਣ ਵਾਲੀ ਜਿਹੜੀ ਅਸੈਂਬਲੀ ਇਲੈਕਸ਼ਨ ਹੈ 2027 ਦੀ, ਉਹਦੀ ਵੀ ਤੁਸੀਂ ਦੱਸ ਰਹੇ ਹੋ ਵੀ ਬੜੀ ਆਸਵੰਦ ਹੈ ਪਾਰਟੀ। ਜੇ ਆਖਰੀ ਗੱਲ ਆਪਾਂ ਕਰੀਏ, ਕੋਈ ਸੁਨੇਹਾ ਇਸ ਤਰ੍ਹਾਂ ਦਾ ਦਿਓ ਵੀ ਜਿਸ ਤਰ੍ਹਾਂ ਤੁਸੀਂ ਚਾਹੁੰਦੇ ਹੋ ਵੀ ਉਹ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਹੈ, ਕਾਂਗਰਸ ਹੈ ਔਰ ਬੀਜੇਪੀ ਹੈ, ਚੌਂ ਕੁੰਡੀ ਮੁਕਾਬਲਾ ਹੋਣ ਜਾ ਰਿਹਾ ਹੈ। ਇਹ ਕਿਸ ਤਰ੍ਹਾਂ ਸਮਝਦੇ ਹੋ ਵੀ ਕਿਉਂ ਵੋਟਾਂ ਪਾਉਣਗੇ ਬੀਜੇਪੀ ਨੂੰ ਲੋਕ?
ਦੇਖੋ, ਬੀਜੇਪੀ ਨੂੰ ਵੋਟ ਇਸ ਤਰ੍ਹਾਂ ਪਾਉਣਗੇ, ਤੁਸੀਂ ਦੇਖੋ ਯੂਪੀ ਕਿੱਡਾ ਵੱਡਾ ਸਟੇਟ ਆ, ਪਰ ਪੰਜਾਬ ਤੱਕ ਛੋਟਾ ਜਿਹਾ ਸਟੇਟ, ਉੱਥੇ ਕਿੰਨਾ ਵੱਡਾ ਕ੍ਰਾਈਮ ਹੁੰਦਾ ਸੀਗਾ ਕਿ ਸਾਡੇ ਸਿੱਖ ਭਾਈਚਾਰੇ ਵਾਲੇ ਵੀ ਉੱਥੇ ਜ਼ਮੀਨਾਂ ਵੇਚਣੀਆਂ ਸ਼ੁਰੂ ਕਰਤੇ ਸੀ, ਕਹਿੰਦੇ ਸੀ ਅਸੀਂ ਪੰਜਾਬ ਚਲੇ ਜਾਈਏ, ਇੱਥੇ ਕ੍ਰਾਈਮ ਬਹੁਤ ਆ। ਤੇ ਹੁਣ ਕ੍ਰਾਈਮ ਇਸ ਵਕਤ ਯੂਪੀ ਵਿੱਚ ਕ੍ਰਾਈਮ ਖਤਮ ਹੋ ਗਿਆ ਜਦੋਂ ਦੀ ਯੋਗੀ ਸਰਕਾਰ ਆਈ ਆ, ਬੀਜੇਪੀ ਸਰਕਾਰ ਆਈ ਆ, ਤੇ ਪੰਜਾਬ ਦੇ ਵਿੱਚ ਕ੍ਰਾਈਮ ਇੰਨਾ ਵਧਿਆ ਹੋਇਆ ਕਿ ਹੁਣ ਪੰਜਾਬ ਤੋਂ ਲੋਕ ਸੋਚਦੇ ਆ ਕਿ ਅਸੀਂ ਜਾ ਕੇ ਉੱਤਰਾਂਚਲ ਦੇ ਵਿੱਚ ਜਾਂ ਉੱਤਰ ਪ੍ਰਦੇਸ਼ 'ਚ ਚੱਲ ਜਾਈਏ ਤੇ ਉੱਥੇ ਅਸੀਂ ਸੇਫ ਆ। ਐਨਆਰਆਈ ਤੇ ਬਹੁਤ ਦੂਰ ਦੀ ਗੱਲ ਹੈ, ਜਿਹੜੇ ਪੰਜਾਬ ਦੇ ਵਸਿੰਦੇ ਆ, ਰਾਤ ਸ਼ਾਮ ਨੂੰ 6 ਵਜੇ ਤੋਂ ਬਾਅਦ ਕੋਈ ਬਾਹਰ ਨਹੀਂ ਨਿਕਲਦਾ। ਜਿਹੜੇ ਪਿੰਡਾਂ ਦੇ ਮੁਖੀਆ ਹੁੰਦੇ, ਜਿਹਨੂੰ ਆਪਾਂ ਸਰਪੰਚ ਕਹਿ ਲੈਂਦੇ ਆ, ਸਰਪੰਚਾਂ ਦੇ ਦਿਨ ਦਿਹਾੜੇ ਕਤਲ ਹੋਈ ਜਾਂਦੇ ਆ, ਗੋਲੀਆਂ ਵੱਜੀ ਜਾਂਦੀਆਂ ਤੇ ਆਮ ਜਨਤਾ ਕਿੱਥੋਂ ਸੇਫ ਆ? ਲਾਅ ਐਂਡ ਆਰਡਰ ਬਿਲਕੁਲ ਹਾਲਾਤ ਵਿਗੜ ਚੁੱਕੇ ਆ। ਸੋ ਇਸ ਕਰਕੇ ਜਿਹੜੀ ਆ ਪੰਜਾਬ ਵਿੱਚ ਸ਼ਾਂਤੀ ਬਹਾਲ ਰੱਖਣ ਲਈ, ਲਾਅ ਐਂਡ ਆਰਡਰ ਨੂੰ, ਕਾਨੂੰਨ ਵਿਵਸਥਾ ਨੂੰ ਬਹਾਲ ਰੱਖਣ ਲਈ, ਰੁਜ਼ਗਾਰ ਪੈਦਾ ਕਰਨ ਦੇ ਲਈ, ਉਸ ਤੋਂ ਬਾਅਦ ਸਿੱਖਿਆ ਖੇਤਰ ਨੂੰ ਉੱਚਾ ਚੱਕਣ ਲਈ ਬੀਜੇਪੀ ਸਰਕਾਰ ਨੂੰ, ਮੋਦੀ ਸਾਹਿਬ ਨੂੰ, ਜਿਹੜੀ ਭਾਈਚਾਰਕ ਸਾਂਝ ਵਧਾ ਕੇ ਰੱਖਣ ਲਈ ਮੋਦੀ ਸਰਕਾਰ ਨੂੰ, ਬੀਜੇਪੀ ਸਰਕਾਰ ਨੂੰ ਸਾਡੇ ਪੰਜਾਬ ਵਾਸੀ ਜਿਹੜੇ ਆ ਦੁਬਾਰਾ ਐਕਸੈਪਟ ਕਰਨਗੇ।
ਕਰਤਾਰ ਸਿੰਘ ਜੀ, ਸਾਡੇ ਚੈਨਲ ਨਾਲ ਵਾਰਤਾ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਇਹ ਸਨ ਸਰਦਾਰ ਕਰਤਾਰ ਸਿੰਘ ਜੀ ਲੇਹਲ ਜੋ